ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਸਿੰਘ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇਕਮਜੀਤ ਸਿੰਘ।
ਤੇ ਅੱਜ ਇਹ ਸਾਡਾ ਪਹਿਲਾ ਵਲੌਗ ਹੈ ਜੀ। I hope ਤੁਹਾਨੂੰ ਇਹ ਵਲੌਗ ਵਧੀਆ ਲੱਗੇਗਾ ਤੇ ਵਲੌਗ ਨੂੰ ਕਰਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਲੌਗ। ਤੇ ਆਜੋ ਮਿਲਦੇ ਆ ਫਿਰ ਅੱਗੇ। ਅਸੀਂ ਆਏ ਹੋਏ ਸੀਗੇ ਮੁੰਡੇ ਦੇ ਘਰੇ ਤੇ ਦਿਖਾਉਂਦੇ ਆ ਤੁਹਾਨੂੰ ਕੀ ਕਰਦੇ ਪਏ ਨੇ ਉਹ। ਆਜੋ ਫਿਰ,
ਆਜੋ, ਚਲੋ।
ਆਜੋ ਦੇਖਦੇ ਆ ਕੀ ਕਰਦੇ ਨੇ ਫਿਰ।
ਓਏ ਆ ਵੀ ਮੁੰਡਿਓ,
ਆ ਬੈਠੇ ਨੇ ਆਰਾਮ ਨਾਲ। ਲਓ,
ਵਧੀਆ ਵਧੀਆ।
ਕੀ ਹਾਲ ਆ ਜੀ?
ਕਿੱਦਾਂ ਅਰਸ਼? ਕਿਵੇਂ ਹੋ ਜੀ ਸਾਰੇ?
ਹੋਰ ਕੀ ਕਰੀ ਜਾਂਦੇ ਹੋ? ਬਸ ਆਪਣਾ ਇਹ ਪਹਿਲਾ ਵਲੌਗ ਆ। ਤੋ ਸਾਪੀ ਸਿੰਘ, ਕੀ ਕਹਿਣਾ ਚਾਹੋਗੇ?
ਬਸ ਵਧੀਆ, ਖੁਸ਼ੀਆਂ ਮਨਾਓ। ਆਇਓ ਡੋਬਰਮੈਨ ਸਿਲੈਕਟ ਕਰੀਏ।
ਕੀ
welcome ਜੀ ਤੁਹਾਡਾ ਸਾਰਿਆਂ ਦਾ ਵਲੌਗ 'ਚ ਸਾਡੇ ਪਹਿਲੇ।
ਆ ਡੋਬਰਮੈਨ ਲੈਣਾ ਮੁੰਡੇ ਨੇ, ਸਿਲੈਕਟ ਕਰਾਓ।
ਸਿਲੈਕਟ ਕਰਾਈਏ।
ਤੇ ਫਿਰ ਚਲੋ ਚੱਲੀਏ,
ਚੱਲੀਏ, ਕਿੱਥੇ ਜਾਣਾ ਯਾਰ?
ਮਾਡਲ ਟਾਊਨ ਚੱਲਦੇ ਆ ਮੈਂ ਕਹਿੰਦਾ।
ਚੱਲੀਏ, ਚਲੋ ਫਿਰ ਚਲੋ।
ਗੇੜੀ ਗੁੜੀ ਮਾਰ ਕੇ ਆਉਂਦੇ ਆ ਹੋਰ।
ਚਲੋ ਫਿਰ, ਚਲੋ ਗਾਇਸ, ਮਿਲਦੇ ਆ ਫਿਰ ਤੁਹਾਨੂੰ ਮਾਡਲ ਟਾਊਨ।
ਚੱਲ ਉੱਠ।
ਤੇ ਚੱਲ ਸਾਪੀ, ਇਹਨੇ ਤਾਂ ਇਦਾਂ ਹੀ ਜਾਣਾ ਮੈਨੂੰ ਲੱਗਦਾ, ਇਹਨੂੰ ਜ਼ਿਆਦਾ ਗਰਮੀ ਲੱਗਦੀ ਆ।
ਐਂ ਜਾਣਾ ਇਹ ਤੇ ਉੱਡੀਆਂ ਪਾਈਆਂ ਨੇ।
ਚਲੋ ਮਿਲਦੇ ਆ ਫਿਰ ਗਾਇਸ ਤੁਹਾਨੂੰ ਮਾਡਲ ਟਾਊਨ।
ਚਲੋ ਚਲੋ ਚਲੋ।
ਚਲੋ। ਹਾਂਜੀ, ਤੇ ਗੱਡੀ ਕੱਢ ਲਈ ਅਸੀਂ ਬਾਹਰ ਤੇ ਅਸੀਂ ਚੱਲੇ ਸੀਗੇ ਦੁੱਗਰੀ। ਤੇ ਦੇਖੋ ਇਹ ਵੀ ਆ ਗਏ ਤਿਆਰ ਹੋ ਕੇ, ਆ ਗਿਆ ਪਜਾਮਾ ਪਾ ਕੇ ਇਹ ਵੀ।
ਤਿਆਰ ਦੇਖੀ ਕਿਵੇਂ ਹੋਏ ਨੇ, ਜਿਵੇਂ ਪਤਾ ਨਹੀਂ ਕਿੱਥੇ ਜਾਣਾ ਹੁੰਦਾ।
ਆਹ ਦੇਖੋ। ਹਾਂਜੀ,
ਤਿਆਰ ਦੇਖ ਕਿਵੇਂ ਹੋਏ ਨੇ ਭਰਾਵਾ, ਇੱਥੇ ਹੀ ਜਾਣਾ ਵਾ।
ਓ ਹੋਰ ਮੁੰਡਿਓ ਕਿਵੇਂ ਹੋ?
ਹੈਂ, ਆਪਾਂ ਤਾਂ
ਮਿਲੇ ਹੀ ਹੋਏ ਆ, ਅੰਦਰੋਂ ਹੀ ਆਏ ਆ।
ਅੱਛਾ ਮਿਲੇ ਹੋਏ ਹੋ, ਚਲੋ ਮੈਂ ਕਿਹਾ ਦੁਬਾਰਾ
ਆਪਾਂ ਕਿਤੇ ਬਾਹਲੀ ਦੂਰ ਨਹੀਂ ਜਾਣਾ, ਇੱਥੇ ਹੀ ਜਾਣਾ।
ਇੱਥੇ ਹੀ ਜਾਣਾ, ਦੁੱਗਰੀ
ਹਾਂਜੀ
ਹਾਂ ਚਲੋ।
ਜਾਣਾ ਵਾ।
ਚਲੋ ਫਿਰ ਮਿਲਦੇ ਆਂ ਗਾਇਸ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ।
ਬੱਲੇ ਟੀ ਯਾਰ ਜੀ।
ਚਲੋ।
ਪਹੁੰਚ ਗਏ ਆ ਦੁੱਗਰੀ ਮਾਰਕੀਟ। ਦੇਖੋ ਕਿੰਨਾ ਵਧੀਆ ਅੱਜ ਡੈਕੋਰੇਸ਼ਨ ਕੀਤਾ ਹੋਇਆ ਸਾਰਿਆਂ ਨੇ। ਤੇ ਅਰਸ਼, ਕੀ ਖਾਣਾ ਪੀਣਾ ਫਿਰ ਇੱਥੇ?
ਹਾਂਜੀ, ਮੈਂ ਤਾਂ ਕਹਿੰਦਾ ਯਾਰ ਬਰਗਰ ਕਿੰਗ ਖਾਂਦੇ ਅੱਜ।
Burger King. ਹਾਂਜੀ ਮੁੰਡਿਓ, ਕੀ ਖਾਣਾ ਵਾ?
ਪੈਟੀ ਖਾਂਦੇ ਆ, ਪੈਟੀ
ਓ ਯਾਰ ਪੈਟੀ ਨਹੀਂ ਯਾਰ,
ਪੈਟੀ? ਯਾਰ ਅਰਸ਼, ਪੈਟੀ ਖਾਂਦੇ ਆ ਯਾਰ।
ਖਾਂਦੇ ਆ।
ਯਾਰ ਮੈਂ ਕਹਿੰਦਾ ਬਰਗਰ ਕਿੰਗ ਵਧੀਆ।
ਨਹੀਂ, ਪੈਟੀ ਖਾਂਦੇ ਆ, ਚੱਲ ਆ ਜਾਓ ਫਿਰ ਜੀ।
ਚਲੋ ਫਿਰ ਆਜੋ ਮੁੰਡਿਓ, ਪੈਟੀ ਖਾਂਦੇ ਆ। ਅੱਜ ਕਹਿੰਦੇ ਪੈਟੀ ਖਾਣੀ ਆ, ਆਜੋ।
ਹਾਂਜੀ ਵੀਰੋ, ਹੁਣ ਆਪਾਂ ਚੱਲੇ ਆ ਸੀਤਾਰਾਮ ਦੇ ਪੈਟੀ ਖਾਣ। ਦੱਸੋ ਵੀ ਕਿਹੜੀ ਕਿਹੜੀ ਖਾਣੀ ਆ?
ਮੈਂ ਤਾਂ ਯਾਰ ਪਨੀਰ ਵਾਲੀ ਪੈਟੀ ਖਾਊਂਗਾ।
ਆਲੂ ਪੈਟੀ? ਕਿਹੜੀ
ਪਨੀਰ ਵਾਲੀ, ਪਨੀਰ ਵਾਲੀ।
ਮੈਂ ਵੀ ਪਨੀਰ ਵਾਲੀ, ਪਨੀਰ ਵਾਲੀ, ਪਨੀਰ ਵਾਲੀ, ਪਨੀਰ
ਤੁਸੀਂ?
ਸਾਪੀ ਤੂੰ ਕਿਹੜੀ ਖਾਏਗਾ ਓਏ?
ਵਾਲੀ ਵੀਰੇ।
ਪਨੀਰ ਵਾਲੀ?
ਮੈਜੋਰਟੀ ਦੇ ਨਾਲ ਹੀ ਆ।
ਅੱਛਾ, ਮੈਜੋਰਿਟੀ ਦੇ ਨਾਲ।
ਇਹ ਵੀ ਪਨੀਰ ਵਾਲਾ। ਜਿਹਨੇ ਮਹਿੰਦੀ ਲਵਾਉਣੀ ਹੈ ਬਾਈ ਇੱਥੇ ਆ ਜਿਓ। ਮਹਿੰਦੀ ਵਾਲੇ ਆਰਟਿਸਟ ਨੇ ਬਾਈ, ਬਹੁਤ ਵਧੀਆ।
ਉਹ ਮਹਿੰਦੀ, ਹਾਂ ਚੱਲ ਬਿਲਕੁਲ ਟੌਪ ਦੇ ਆਰਟਿਸਟ ਨੇ, ਬਿਲਕੁਲ ਬਿਲਕੁਲ।
ਹਾਂ ਬਾਈ, ਆ ਵੀ ਬਾਈ ਮਹਿੰਦੀ ਵਾਲੇ ਨੇ, ਟੌਪ ਦੇ ਆਰਟਿਸਟ ਨੇ।
ਆ ਵੀ ਬਾਈ ਮਹਿੰਦੀ ਵਾਲੇ ਹੀ ਨੇ, ਇਹ ਵੀ ਟੌਪ ਦੇ ਹੀ ਨੇ ਵੀ ਫਿਰ ਆ।
ਉਧਰ ਬਾਈ ਉਹਦੇ ਬਾਈ,
ਬਿਲਕੁਲ ਬਿਲਕੁਲ, ਆਪਾਂ ਪ੍ਰਮੋਸ਼ਨ ਫੁੱਲ ਕਰਤੀ ਸੀਤਾਰਾਮ ਗਾਂਡਾ ਰਾਮ ਦੇ।
ਬਾਈ ਜਿਹਨੇ ਗੋਲ ਗੱਪੇ ਖਾਣੇ ਆ ਬਾਈ ਇੱਥੇ ਆ ਜਿਓ ਤੁਸੀਂ, ਬਹੁਤ ਵਧੀਆ ਹੁੰਦੇ ਆ।
ਚਲੋ ਜੀ, ਚੱਲ ਚੱਲ, ਐਂਟਰੀ ਤੇ ਹੀ, ਐਂਟਰੀ ਤੇ ਹੀ।
ਹੁਣ ਐਂਟਰੀ ਦੇ ਬਣਾ ਲਾ ਭਾਵੇਂ।
ਚਲੋ ਜੀ, ਹੁਣ ਚੱਲੇ ਆ ਆਪਾਂ ਅੰਦਰ।
ਉਹ ਇਹ ਤਾਂ ਦੂਜਾ ਪੈਟੀ ਵਾਲਾ ਕਿੱਥੇ ਆ?
ਹੋ ਰਹੀਆਂ ਪੈਟੀਆਂ, ਪੈਟੀਆਂ ਖਾਓ ਪਨੀਰ ਵਾਲੀਆਂ ਸੀਤਾਰਾਮ ਦੀਆਂ।
ਆ ਜਾਓ ਜੀ। ਪੈਟੀ ਕਹਿੰਦੇ ਬਹੁਤ ਸਵਾਦ ਹੁੰਦੀ ਹੈ ਸੀਤਾਰਾਮ ਦੀ। ਜਿਹੜਾ ਇੱਥੇ ਆਇਆ ਹੋਊਗਾ, ਜਿਹਨੇ ਖਾਧੀ ਹੋਣੀ ਹੈ ਪੈਟੀ, ਉਹਨੂੰ ਤਾਂ ਪਤਾ ਹੀ ਹੋਣਾ ਵੈਸੇ ਪੈਟੀ ਉਹਨਾਂ ਦੀ ਕਿੰਨੀ ਵਧੀਆ ਹੁੰਦੀ ਆ।
ਰਿਵਿਊ ਦੋ, ਖਾ ਕੇ ਰਿਵਿਊ ਦੇ, ਖਾ ਕੇ ਰਿਵਿਊ ਦੇ।
ਵੈਸੇ ਤੁਸੀਂ ਵੀ ਆਇਓ, ਬਹੁਤ ਵਧੀਆ ਪੈਟੀ ਹੁੰਦੀ ਹੈ। ਬਾਕੀ ਸਾਪੀ ਸਿੰਘ ਦੱਸਣਗੇ। ਸਾਪੀ ਸਿੰਘ, ਕਿੱਦਾਂ ਦੀ ਪੈਟੀ ਦੱਸੋ।
ਹਾਂਜੀ, ਹੁਣ ਫਿਰ ਅਸੀਂ ਵਾਪਸ ਜਾ ਰਹੇ ਹਾਂ ਘਰ ਨੂੰ ਤੇ ਪੈਟੀ ਦਾ ਰਿਵਿਊ ਹੁਣ ਸਾਰੇ ਦਿੰਦੇ ਨੇ ਕਿਵੇਂ ਲੱਗੀ ਪੈਟੀ ਯਾਰ।
ਪੈਟੀ ਤੇ ਯਾਰ ਤੇਲ ਬਹੁਤ ਸੀਗਾ ਯਾਰ, ਜਮਾ ਵਧੀਆ ਨਹੀਂ ਸੀਗੀ ਪੈਟੀ ਯਾਰ।
ਜਮਾ ਹੀ ਬੇਕਾਰ।
ਇਹਦੇ ਨਾਲੋਂ ਵਧੀਆ ਤਾਂ ਮਾਡਲ ਟਾਊਨ ਦੀ ਪੈਟੀ ਵਧੀਆ ਵਾ, ਸੇਠੀ ਕੋ ਜਿਹੜਾ ਖੜਦਾ ਆ।
ਲੋਕਲ ਬਾਈ।
ਤੇਲ ਬਹੁਤ ਸੀ ਜੀ ਪੈਟੀ 'ਚ।
ਮੈਂ ਕਹਿੰਦਾ ਸਭ ਤੋਂ ਬੇਕਾਰ ਪੈਟੀ ਇਹਨਾਂ ਦੀ ਆ।
ਮਟਰ ਹੀ ਬੜੇ ਸੀ ਪਨੀਰ ਵਾਲੀ ਪੈਟੀ 'ਚ।
ਪਨੀਰ ਘੱਟ, ਮਟਰ ਬਹੁਤ ਜ਼ਿਆਦਾ ਸੀਗੇ।
ਹੋਰ ਕੀ।
ਚਲੋ
ਤੇ ਵਲੌਗ ਹੁਣ ਇੱਥੇ ਹੀ ਫਿਰ ਖਤਮ ਕਰਦੇ ਆਂ।
ਹਾਂਜੀ, ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਵਲੌਗ ਨੂੰ ਕਰਿਓ ਲਾਈਕ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਕਿਦਾਂ ਦਾ
ਸਬਸਕ੍ਰਾਈਬ, ਸ਼ੇਅਰ ਵੀ ਕਰਿਓ ਆਪਣੇ
First vlog.
ਲੱਗਿਆ ਵਲੌਗ।
ਯਾਰਾਂ ਦੋਸਤਾਂ ਦੇ ਨਾਲ।
ਹਾਂਜੀ, ਤੇ ਮਿਲਦੇ ਆ ਅਗਲੇ ਵਲੌਗ 'ਚ। ਚਲੋ।